ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮਾਲਵਾ ਫਾਰਮ ਇਨਫੋਰਮੇਸ਼ਨ ਚੈਨਲ ਤੇ। ਬਹੁਤ ਸਾਰੇ ਵੀਰਾਂ ਦੀ ਮੰਗ ਸੀ ਕਿ 1847 ਦਾ ਝਾੜ, ਰੇਟ ਤੇ ਉਹਦੇ ਬਾਰੇ ਗੱਲਬਾਤ ਜ਼ਰੂਰ ਕੀਤੀ ਜਾਵੇ। ਤਾਂ ਅੱਜ ਆਪਾਂ 21 ਸਤੰਬਰ ਨੂੰ ਜਿਹੜੀ 1847 ਦੀ ਕਟਾਈ ਸੀਗੀ ਉਹ ਕੀਤੀ ਹੈ। ਆਪਣੇ ਮਿੱਤਰ ਦਾ ਖੇਤ ਸੀਗਾ, ਆਪਾਂ ਕਟਾਈ ਕਰ ਰਹੇ ਸੀ। ਜਿਹੜੀ ਇਹਦੀ ਲਵਾਈ ਸੀ ਉਹ 15 ਤੋਂ 17 ਜੂਨ ਦੇ ਲਗਭਗ ਜੇ ਹੋਈ ਸੀਗੀ। ਪਰ ਜੇ ਇਹਦੇ ਹਾਲਾਤਾਂ ਦੀ ਗੱਲ ਕਰੀਏ ਕਿਸਾਨ ਭਰਾਵੋ, ਅਜਿਹੇ ਖੱਤਿਆਂ ਦੇ ਵਿੱਚ ਸੀਗਾ ਜਿੱਥੇ ਕਿ ਪਾਣੀ ਦਾ ਬਹੁਤ ਜ਼ਿਆਦਾ ਭਰਿਆ ਰਿਹਾ। ਜਦੋਂ ਇਹਦਾ ਨਸਾਰਾ ਹੋ ਰਿਹਾ ਸੀ, ਜਿਸ ਟਾਈਮ 'ਤੇ ਇਹਦਾ ਬੂਰ ਮਾਰ ਰਿਹਾ ਸੀ, ਕਿਣਮਣ ਕਣੀ ਦਾ ਮਾਹੌਲ ਸੀ। ਕਹਿਣ ਦਾ ਭਾਵ ਇਸ ਵਾਸਤੇ ਬਿਲਕੁਲ ਵੀ ਗੁੱਡ ਟਾਈਮ ਨਹੀਂ ਸੀਗਾ। ਬਹੁਤ ਮਾੜੇ ਟਾਈਮ ਦੇ ਵਿੱਚ, ਮਾੜੇ ਆਪਾਂ ਕਹਿ ਦਈਏ ਹਾਲਾਤਾਂ ਦੇ ਵਿੱਚ ਇਹ ਝੋਨਾ ਗਾ ਜਿਹੜਾ ਫੇਰ ਵੀ ਖੜ੍ਹਾ ਰਿਹਾ, ਕਿਸੇ ਵੀ ਪ੍ਰਕਾਰ ਦੀ ਇਹਨੂੰ ਕੋਈ ਵੀ ਕਿੱਲਤ ਨਹੀਂ ਆਈ। ਇਹਨੂੰ ਆਪਾਂ ਬਹੁਤ ਗੁੱਡ ਮੰਨਦੇ ਹਾਂ ਇਸ ਕੰਮੋਂ ਵੈਰਾਈਟੀ ਨੂੰ। ਇੱਕ ਤਾਂ ਡਿੱਗਣ ਦੀ ਪ੍ਰੋਬਲਮ ਬਾਹਲੀ ਜ਼ਿਆਦਾ ਨਹੀਂ ਹੁੰਦੀ ਜੇਕਰ ਆਪਾਂ ਠੀਕ ਪ੍ਰੈਕਟਿਸ ਕਰੀਏ, ਪਰ ਜੇਕਰ ਉੱਦਾਂ ਹੀ ਯੂਰੀਆ ਵਗੈਰਾ ਠੋਕੀ ਜਾਈਏ ਫਿਰ ਤਾਂ ਦੇਖੋ ਆਪਾਂ ਨੂੰ ਪਤਾ ਕਿਸੇ ਨੂੰ ਵੀ ਆਪਾਂ ਸਿੱਟ ਲੈਂਦੇ ਹੁੰਦੇ ਹਾਂ। ਨਾਲ ਦੀ ਨਾਲ ਅੱਗੇ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਇਹਦੀ ਕੁਆਲਿਟੀ ਵੀ ਠੀਕ ਆਈ ਆ, ਪਰ ਜਿਹੜੀ ਇਹਦੀ ਵਢਾਈ ਆ ਇਹ ਥੋੜ੍ਹਾ ਜਿਹਾ ਕੱਚੇਪਣ 'ਚ ਕੀਤੀ ਗਈ ਆ। ਕਿਉਂਕਿ ਦੇਖੋ ਆਪਾਂ ਜਿੱਥੇ ਸੇਲ ਕਰਨੀ ਹੁੰਦੀ ਜਦੋਂ ਉਹਨਾਂ ਨਾਲ ਗੱਲ ਕਰਦੇ ਉਹ ਵੀ ਕਹਿੰਦੇ ਨੇ ਕਿ ਥੋੜ੍ਹਾ ਜਿਹਾ ਕੱਚੇਪਣ 'ਚ ਵਢਾਈ ਕਰੋ। ਕੱਚੇਪਣ ਦੇ ਵਿੱਚ ਵਢਾਈ ਕਰਨ ਦੇ ਨਾਲ ਰੇਟ ਹੋ ਸਕਦਾ 10-20 ਰੁਪਏ ਥੋੜ੍ਹਾ ਜਿਹਾ ਆਪਾਂ ਨੂੰ ਘੱਟ ਮਿਲੇ, ਪਰ ਉੱਥੇ ਕਿਤੇ ਨਾ ਕਿਤੇ ਰੇਟ ਦੀ ਜਗ੍ਹਾ 'ਤੇ ਵੇਟ ਆ ਜਿਹੜਾ ਉਹ ਕਵਰ ਅਪ ਦੇ ਜਾਂਦਾ ਆਪਾਂ ਨੂੰ। ਤਾਂ ਇਸ ਚੀਜ਼ ਦਾ ਜਿਹੜਾ ਫੰਡਾ, ਜੋ ਵੀ ਭਰਾ ਬਾਸਮਤੀ ਦੀ ਖੇਤੀ ਕਰਦੇ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਫੰਡਾ ਚੱਲਦਾ ਮਾਰਕੀਟ 'ਚ। ਅਤੇ ਪ੍ਰੈਕਟਿਸ ਦੀ ਗੱਲ ਕਰੀਏ ਕਿਸਾਨ ਭਰਾ ਨੇ ਜਿਹੜੀ ਪ੍ਰੈਕਟਿਸ ਕੀਤੀ ਹੈ ਇਸ ਭਰਾ ਨੇ, ਤਾਂ ਇੱਥੇ ਲਗਭਗ ਇੱਕ ਕੁ NPK ਵਗੈਰਾ ਦਾ ਛਿੜਕਾਅ ਕੀਤਾ ਗਿਆ। ਬਾਕੀ ਦਾ ਇਹਦੇ ਵਿੱਚ ਕੋਈ ਵੀ ਖਾਸ ਆਪਾਂ ਕਹਿ ਲਈਏ ਸਪੈਸ਼ਲ ਗਰਮੀ ਵਾਸਤੇ ਕੁਛ ਖਾਸ ਐਫਰਟ ਨਹੀਂ ਕੀਤੇ ਗਏ। ਠੀਕ ਆ, ਪੋਟਾਸ ਆ ਜਿਹੜੀ ਉਹ ਬਿਜਾਈ ਦੇ ਸਮੇਂ 'ਤੇ ਪੋਟਾਸ ਦਾ ਜਿਹੜਾ ਕਹਿ ਲਈਏ ਕਿ ਅੱਧਾ ਗੱਟਾ ਉਦੋਂ ਪਾਇਆ ਗਿਆ ਸੀ ਅਤੇ ਬਾਕੀ ਦੀ ਜਿਹੜੀ ਪ੍ਰੈਕਟਿਸ ਆਮ ਖੇਤਾਂ ਦੀ ਤਰ੍ਹਾਂ ਹੀ ਹੋਈ ਆ। ਪਰ ਦੁਬਾਰਾ ਫੇਰ ਤੁਹਾਡੇ ਗੱਲ ਧਿਆਨ 'ਚ ਲਿਆ ਕਿ ਇਸ ਦਾ ਜਿਹੜਾ ਪਕਾਅ ਗਾ ਉਸ ਟਾਈਮ 'ਤੇ ਹੋਇਆ ਜਦੋਂ ਕਿ ਹਾਲਾਤ ਬਹੁਤ ਬੁਰੇ ਸੀ। ਕਹਿਣ ਦਾ ਭਾਵ ਜਦੋਂ ਦਾਣਾ ਬਣਦਾ ਸੀ ਉਦੋਂ ਬਹੁਤ ਹਾਲਾਤ ਖਰਾਬ ਸੀਗੇ, ਜਦੋਂ ਨਸਾਰਾ ਲੈਂਦੇ ਸੀ ਉਦੋਂ ਹਾਲਾਤ ਖਰਾਬ ਸੀ। ਪਰ ਫੇਰ ਵੀ ਕਿਤੇ ਨਾ ਕਿਤੇ ਕੁਆਲਿਟੀ ਜਿੰਨੀ ਸਾਨੂੰ ਆਸ ਨਹੀਂ ਸੀ ਉਸ ਤੋਂ ਕੁਆਲਿਟੀ ਗੁੱਡ ਹੋਈ ਆ। ਕਹਿਣ ਦਾ ਭਾਵ 19 ਦੀ ਆਸ ਸੀ, 21 ਕੁਆਲਿਟੀ ਹੋਈ ਆ। ਕੁਆਲਿਟੀ ਦੇ ਵਿੱਚ ਕਿਤੇ ਵੀ ਕੋਈ ਵੀ ਵੈਰਾਈਟੀ ਨੇ ਕੰਪਰੋਮਾਈਜ਼ ਨਹੀਂ ਕੀਤਾ। ਕਹਿਣ ਦਾ ਭਾਵ ਇੱਥੇ ਆਪਾਂ ਇਹਨੂੰ 10 ਦੇ 10 ਨੰਬਰ ਦੇ ਸਕਦੇ ਹਾਂ। ਪਰ ਅੱਗੇ ਜਾ ਕੇ ਮਾਰਕੀਟ ਦੇ ਵਿੱਚ ਕੀ ਬਣਿਆ ਉਹਦੇ ਬਾਰੇ ਅੱਗੇ ਗੱਲ ਕਰਦੇ ਹਾਂ ਕਿਸਾਨ ਭਰਾਵੋ, ਕਿਹੜਾ ਰੇਟ ਲੱਗਿਆ। ਉਸ ਤੋਂ ਪਹਿਲਾਂ ਜੇਕਰ YouTube 'ਤੇ ਦੇਖ ਰਹੇ ਹੋ ਤਾਂ YouTube channel ਆ ਜਿਹੜਾ ਮਾਲਵਾ ਫਾਰਮ ਇਨਫੋਰਮੇਸ਼ਨ, ਉਹਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਲਾਈਕ ਅਤੇ ਸ਼ੇਅਰ ਵੀਡੀਓ ਨੂੰ। ਅਤੇ ਜੇਕਰ Facebook 'ਤੇ ਦੇਖ ਰਹੇ ਹੋ ਤਾਂ Facebook page ਆ ਜਿਹੜਾ ਉਹਨੂੰ ਜ਼ਰੂਰ ਫੋਲੋ ਕਰ ਲਿਆ ਕਰੋ। ਦੇਖ ਸਕਦੇ ਹੋ ਕੁਆਲਿਟੀ ਝੋਨੇ ਦੀ, ਇਹਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਫੋਕ ਬਣ ਗਈ ਸੀ ਕਿਉਂਕਿ ਉਦੋਂ ਹਾਲਾਤ ਤੁਹਾਨੂੰ ਦੱਸਿਆ ਜਿਵੇਂ ਇਸ ਤਰ੍ਹਾਂ ਦੇ ਸੀਗੇ। ਪਰ ਉਸ ਤੋਂ ਬਾਅਦ ਚਲੋ ਜਿਹੜਾ ਮੰਡੀ ਵੱਲ ਨੂੰ ਰੁੱਖ ਕੀਤਾ, ਮੰਡੀ ਲੈ ਕੇ ਗਏ ਦੂਸਰੇ ਦਿਨ ਦੀ ਸਵੇਰ ਨੂੰ। ਕਹਿਣ ਦਾ ਭਾਵ 22 ਸਤੰਬਰ ਨੂੰ, 21 ਨੂੰ ਕੱਟਿਆ ਗਿਆ ਸੀਗਾ, 22 ਸਤੰਬਰ ਨੂੰ ਇਹਨੂੰ ਸੇਲ ਕੀਤਾ ਗਿਆ। ਕਿਉਂਕਿ ਹੁਣ ਮਾਰਕੀਟ ਦੇ ਵਿੱਚ ਸੇਲ ਸੂਲ ਵਾਲੀ ਕੋਈ ਦਿੱਕਤ ਨਹੀਂ, ਮਾਰਕੀਟ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਲਗਭਗ ਫਰੀ ਵਾਲਾ ਕੰਮ ਹੀ ਹੈ। ਮਾਰਕੀਟ ਦੇ ਵਿੱਚ ਅਜੇ ਇੰਨਾ ਜ਼ਿਆਦਾ ਝੋਨਾ ਆਉਣਾ ਸ਼ੁਰੂ ਨਹੀਂ ਹੋਇਆ। ਤਾਂ ਮਾਰਕੀਟ 'ਚ ਲੈ ਗਏ ਸਵੇਰੇ, ਉੱਥੇ ਝਾੜ ਲਾ ਕੇ ਬੋਲੀ ਲੱਗ ਗਈ। ਬੋਲੀ ਦਾ ਰੇਟ ਕਿਸਾਨ ਭਰਾਵੋ ਇਸ ਝੋਨੇ ਦਾ ਲੱਗਿਆ 3105 ਰੁਪਏ। ਜਿਹੜਾ ਆਪਣਾ ਦੂਸਰਾ ਭਰਾ ਲੈ ਕੇ ਆਇਆ ਸੀਗਾ ਉਸ ਦਾ ਰੇਟ ਲੱਗਿਆ ਸੀ 3055 ਰੁਪਏ।
ਰੇਟ ਦੀ ਗੱਲ ਕਰੀਏ ਤਾਂ ਰੇਟ ਲਗਭਗ ਐਵਰੇਜ ਆ ਇਹਦਾ ਲੱਗਿਆ। ਤੇ 1509 ਦੀ ਗੱਲ ਕਰੀਏ ਤਾਂ ਇਹ 100-200 ਰੁਪਈਆ ਮਹਿੰਗਾ ਲੱਗਦੀ, ਲਗਭਗ 180 200 ਦਾ ਫਰਕ ਰਹਿੰਦਾ। ਤੁਹਾਡੇ ਕਿੰਨਾ ਕੁ ਫਰਕ ਰਹਿੰਦਾ ਰੇਟ ਦੇ ਨਾਲ ਨਾਲ ਜਾਂ ਕੀ ਰੇਟ ਲੱਗ ਰਿਹਾ ਕਿਹੜਾ ਝੋਨਾ, ਜ਼ਰੂਰ ਕਮੈਂਟਾਂ ਦੇ ਵਿੱਚ ਸ਼ੇਅਰ ਕਰਿਓ। ਕਿਹੜੀ ਮਾਰਕੀਟ 'ਚੋਂ ਤੁਸੀਂ ਕਮੈਂਟ ਕਰ ਰਹੇ ਹੋ, ਕਿਹੜੀ ਮੰਡੀ 'ਚ ਕਿੰਨਾ ਰੇਟ ਲੱਗ ਰਿਹਾ, ਜ਼ਰੂਰ ਆਪਣੀ ਲੋਕਲ ਮੰਡੀ ਦਾ ਜੇਕਰ ਤੁਹਾਨੂੰ ਜਾਣਕਾਰੀ ਹੈਗੀ ਹੈ ਕਮੈਂਟਾਂ ਦੇ ਵਿੱਚ ਸਾਂਝੀ ਕਰੋ ਜਾਣਕਾਰੀ, ਤਾਂ ਜੋ ਕਿਸਾਨ ਭਰਾਵਾਂ ਨੂੰ ਪਤਾ ਲੱਗ ਸਕੇ। ਆਪਾਂ ਬੁਢਲਾਡਾ ਮੰਡੀ ਪੰਜਾਬ ਦੀ ਉਹਦੇ ਵਿੱਚ ਸੇਲ ਕੀਤਾ। ਰਤੀਆ ਮੰਡੀ ਵੀ ਕਈ ਵਾਰੀ ਜਾਂਦੇ ਰਹਿੰਦੇ, ਹਰਿਆਣੇ ਦੀ ਰਤੀਆ ਮੰਡੀ, ਪਰ ਉੱਥੇ 100 ਕੁ ਰੁਪਏ ਦਾ ਫਰਕ ਪੈਂਦਾ ਹੁੰਦਾ ਰੇਟ ਦਾ, ਥੋੜ੍ਹਾ ਜਿਹਾ ਅੱਪ ਰਹਿੰਦਾ 100 ਕੁ ਰੁਪਏ ਲਗਭਗ ਕਦੇ ਨਾ ਕਦੇ। ਹੁਣ ਰੇਟ ਦੀ ਗੱਲ ਹੋ ਗਈ ਕਿਸਾਨ ਭਰਾਵੋ, ਪਰ ਜਿਹੜੇ ਹਾਲਾਤਾਂ 'ਚ ਇਹ ਪੱਕੀ ਸੀ, ਜਿਸ ਤਰੀਕੇ ਨਾਲ ਇਹਦਾ ਪਕਾ ਹੋਇਆ, ਤਾਂ ਜਿਹੜੀ ਝਾੜ ਦੀ ਗੱਲ ਆ ਕਿਸਾਨ ਭਰਾਵੋ, ਆਪਾਂ ਆਉਣ ਵਾਲੇ ਟਾਈਮ 'ਚ ਆਪਣੇ ਕਿਸੇ ਵੀ ਵੀਡੀਓ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਮਣਾਂ ਦੇ ਵਿੱਚ ਜਾਂ ਕੁਆਂਟਲਾਂ ਦੇ ਵਿੱਚ ਤੁਹਾਨੂੰ ਝਾੜ ਨਾ ਦੱਸਿਆ ਜਾਵੇ, ਇਹਦਾ ਗਲਤ ਮੈਸੇਜ ਆਉਂਦਾ। ਕੋਸ਼ਿਸ਼ ਕਰਾਂਗੇ ਇਹ ਚੀਜ਼ ਨਾ ਸਾਂਝੀ ਕੀਤੀ ਜਾਏ। ਪਰ ਇਹਦਾ ਝਾੜ ਦੀ ਇਹਦੀ ਗੱਲ ਕਰੀਏ, ਜਿਵੇਂ ਕਿ ਆਪਾਂ ਅੱਗੇ ਵੀ ਗੱਲ ਕਰਿਆ ਕਰਾਂਗੇ, ਤਾਂ ਇਹਦਾ ਝਾੜ ਆ ਜਿਹੜਾ ਇਹ ਆਪਾਂ ਇਹਨੂੰ ਵਧੀਆ ਝਾੜ ਕਹਿ ਸਕਦੇ ਹਾਂ, ਬਹੁਤ ਟੌਪ ਨਹੀਂ ਕਹਿ ਸਕਦੇ, ਵਧੀਆ ਝਾੜ ਨਿਕਲਿਆ ਹੈਗਾ। ਪਰ ਇਹ ਵੀ ਨਹੀਂ ਕਹਿ ਸਕਦੇ ਕਿ ਇਹਦਾ ਝਾੜ ਮਾੜਾ ਰਿਹਾ। ਜਿਹੜੇ ਹਾਲਾਤਾਂ 'ਚ ਇਹ ਪੱਕੀ ਆ ਫਿਰ ਆਪਾਂ ਇਹਨੂੰ ਟੌਪ ਦੀ ਕੰਡੀਸ਼ਨ 'ਤੇ ਲਿਜਾ ਸਕਦੇ ਹਾਂ, ਪਰ ਜੇਕਰ ਸਹੀ ਹਾਲਾਤਾਂ ਦੇ ਵਿੱਚ ਪੱਕਦੀ ਤਾਂ ਇਹਦਾ ਝਾੜ ਸੀ ਜਿਹੜਾ ਉਹਨੇ ਟੌਪ ਕਰਨਾ ਸੀ ਪੂਰਾ। ਪਰ ਕਿਤੇ ਨਾ ਕਿਤੇ ਜਿਹੜੀ ਉਸ ਟਾਈਮ ਦੀ ਮਾਰ ਸੀ ਉਹ ਪੈ ਕੇ ਵੀ ਫਿਰ ਵੀ ਵੈਰਾਈਟੀ ਬਹੁਤ ਵਧੀਆ ਪਰਫਾਰਮੈਂਸ ਕਰਕੇ ਗਈ ਆ। ਕਹਿਣ ਦਾ ਭਾਵ ਅਗਲੇ ਸਾਲ ਵਾਸਤੇ ਤੁਸੀਂ ਇਹਨੂੰ ਚੁਣ ਸਕਦੇ ਹੋ ਜੇਕਰ ਅਗੇਤੀ ਵੈਰਾਈਟੀ ਇਹ ਲਾਉਣੀ ਚਾਹੁੰਦੇ ਹੋਗੇ। ਸੋ ਮੇਰਾ ਖਿਆਲ ਆ ਸਮਝ ਗਏ ਹੋਣੇ ਵੀ ਝਾੜ ਕਿਸ ਤਰੀਕੇ ਦਾ ਹੋਇਆ, ਗੁੱਡ ਹੋਇਆ ਗਾ ਲਗਭਗ ਆਪਾਂ ਕਹਿ ਲਈਏ। ਸੋ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।